ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਹੀਂ ਲੱਗਣ ਦੇਣੀ ਪਰਚੀ, ਨਹੀਂ ਲੱਗਣ ਦੇਣੀ। ਨਹੀਂ ਲੱਗਣ ਦੇਣੀ, ਨਹੀਂ ਲੱਗਣ ਦੇਣੀ। ਪਰਚੀ ਨਹੀਂ ਲੱਗਣ ਦੇਣੀ, ਨਹੀਂ ਲੱਗਣ ਦੇਣੀ। ਪੰਜਾਬ ਸਰਕਾਰ
ਮੁਰਦਾਬਾਦ! ਤੁਸੀਂ ਅੱਜ ਪਰਚੀ ਦਿੱਤੀ ਇੱਥੇ?
ਹਾਂਜੀ, ਕੱਲ੍ਹ ਕੱਲ੍ਹ ਦਿੱਤੀ ਸੀ।
ਹਾਜੀਪੁਰ ਹਸਪੀਟਲ। ਦਿੱਤੀ?
ਹਾਂਜੀ, ਹਾਂਜੀ।
ਕਾਹਦੀ ਪਰਚੀ ਲਈ ਇਹਨਾਂ ਨੇ?
ਮੋਟਰਸਾਈਕਲ ਆਣੇ।
ਅੱਛਾ, ਮੋਟਰਸਾਈਕਲ ਦਾ। ਅੱਗੇ ਕਦੀ ਤੁਸੀਂ ਜ਼ਿੰਦਗੀ 'ਚ ਦਿੱਤੀ ਇੱਥੇ ਪਰਚੀ?
ਅੱਗੇ 9 ਮਹੀਨੇ ਪੂਰੇ ਆਏ ਆ ਅਸੀਂ, ਕੱਲ੍ਹ ਤੋਂ ਪਰਚੀ।
ਦੇਖੋ ਜੀ, ਅਸੀਂ ਤਾਂ ਰਹੇ ਹਾਂ 5 ਸਾਲ ਚੇਅਰਮੈਨ। ਉਹ ਤੋਂ ਪਹਿਲਾਂ ਵੀ ਸ਼ੁਰੂ ਤੋਂ ਹੀ ਛੋਟੇ ਹੁੰਦੇ ਇੱਥੇ ਪੜ੍ਹੇ ਆ। ਇਹ ਜਿਹੜਾ ਸਾਰੀਆਂ ਕੰਧਾਂ ਜਿਹੜੀ ਇੱਥੇ ਤੁਹਾਨੂੰ ਨਜ਼ਰ ਆ ਰਹੀਆਂ ਸਾਹਮਣੇ, ਇਹ ਸਾਰਾ ਖੁੱਲ੍ਹਾ ਹੁੰਦਾ ਸੀਗਾ। ਇਹ ਸਾਰਾ ਹਸਪੀਟਲ ਦੀ ਜਗ੍ਹਾ ਔਰ ਨਾਲ ਹੀ ਪੁਲਿਸ ਦੀ ਲਾਈਨ ਦੀ ਜਗ੍ਹਾ। ਇਹ ਜਿਹੜੀ ਪਰਚੀ ਦਾ ਕੰਮ ਹੈ ਸ਼ੁਰੂ ਕੀਤਾ, ਇਹ ਨਵਾਂ ਹੀ ਡਰਾਮਾ ਸ਼ੁਰੂ ਕਰਤਾ ਇਹਨਾਂ ਪੰਜਾਬ ਸਰਕਾਰ ਨੇ, ਕਿਉਂਕਿ ਇਹ ਪੰਚਾਇਤ ਪੈਂਦੀ ਹਾਜੀਪੁਰ ਦੇ ਵਿੱਚ, ਇੱਥੇ ਨਗਰ ਕੌਂਸਲ ਦਾ ਹੈ ਨਹੀਂ ਜੀ, ਨਾ ਮਿਊਨਿਸਪਲ ਕਮੇਟੀ ਹੈ ਜਿੱਥੇ ਤੁਸੀਂ ਟੈਂਡਰ ਲੱਗ ਗਿਆ। ਟੈਂਡਰ ਜਿਹੜਾ ਲੱਗਿਆ, ਉਹ ਸਾਨੂੰ ਦਿਖਾਓ ਕਿਹੜਾ ਟੈਂਡਰ ਲੱਗਿਆ। ਇਹ ਸਭ ਉੱਦਾਂ ਹੀ ਹਵਾ ਦੇ ਵਿੱਚ ਹੀ। ਇਹ ਜਿਹੜੀ ਹੈਗੀ ਹੈ ਸਾਰੀ ਮਿਲੀ ਭਗਤ ਦੇ ਕਰਕੇ ਇਹ ਸਾਰਾ ਕੁਝ ਇੱਥੇ ਹੋ ਰਿਹਾ। ਇਹਦਾ ਪੁਰਜ਼ੋਰ ਵਿਰੋਧ ਅਸੀਂ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ, ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਲੋਕਾਂ ਨੂੰ ਨਾਲ ਲੈ ਕੇ ਇਹ ਜਿਹੜਾ ਪਰਚੀ ਸਿਸਟਮ ਲਾਇਆ 20 ਰੁਪਏ, 10 ਰੁਪਏ ਜੋ ਵੀ ਲਾਇਆ, ਇਹ ਬਿਲਕੁਲ ਗਲਤ ਹੈ। ਲੋਕਾਂ ਨਾਲ ਧੱਕਾ ਅਸੀਂ ਹੋਣ ਨਹੀਂ ਦੇਣਾ ਲੋਕਾਂ ਨਾਲ ਜਿਹੜਾ ਹੋ ਰਿਹਾ। ਅਸੀਂ ਲੋਕਾਂ ਨਾਲ ਖੜ੍ਹੇ ਹਾਂ ਹਰ ਵੇਲੇ।
ਇਕੱਲਾ ਸਾਈਕਲ ਸਟੈਂਡ ਨੂੰ ਲੈ ਕੇ ਤੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਜਾਂ ਜਿਹੜੀ ਕੰਟੀਨ ਖੁੱਲ੍ਹ ਰਹੀ ਹੈ ਉਹਦੇ ਬਾਰੇ?
ਮੈਂ ਕੰਟੀਨ ਦੇ ਬਾਰੇ ਨਹੀਂ ਮੈਂ ਗੱਲ, ਅਸੀਂ ਤਾਂ ਅੱਜ ਸਿਰਫ ਪਰਚੀ ਜਿਹੜੀ ਖੁੱਲ੍ਹੀ ਆਈ ਹੈ ਨਾ, ਜਿਹੜੀ ਸਾਡੇ ਧਿਆਨ ਦੇ ਵਿੱਚ 20 ਰੁਪਏ, 10 ਰੁਪਏ ਜਿਹੜੀ ਪਾਰਕਿੰਗ ਦੀ ਪਰਚੀ ਹੈ, ਉਹ ਅਸੀਂ ਨਹੀਂ ਇੱਥੇ ਹੋਣ ਦੇਣੀ। ਜਿਹੜਾ ਲੋਕਾਂ ਦੇ ਨਾਲ ਅਸੀਂ ਖੜ੍ਹੇ ਹਾਂ, ਲੋਕਾਂ ਦੇ ਨਾਲ ਲੈ ਕੇ ਆਪਾਂ ਸੰਘਰਸ਼ ਕਰਾਂਗੇ।
ਅੱਜ ਅਸੀਂ ਹਾਜੀਪੁਰ ਹਸਪੀਟਲ ਦੇ ਵਿੱਚ ਜਿਹੜੀ ਮਾਫੀਆ ਵੱਲੋਂ ਲੋਕਾਂ ਦੀਆਂ ਜੇਬਾਂ ਵਿੱਚੋਂ 20-20 ਰੁਪਏ ਇਕੱਠੇ ਕਰਕੇ ਇੱਕ ਪਰਚੀ ਲਾਈ ਗਈ ਹੈ, ਜਿਹੜੀ ਸਕੂਟੀਆਂ ਤੇ ਗੱਡੀਆਂ ਤੇ ਪਾਰਕਿੰਗ ਪਰਚੀ, ਅੱਜ ਅਸੀਂ ਉਹਦੇ ਵਿਰੋਧ ਵਿੱਚ ਆਏ ਹਾਂ। ਪਹਿਲੀ ਗੱਲ ਤਾਂ ਇਹ ਆ ਕਿ ਆਮ ਲੋਕਾਂ ਦੀ ਸਰਕਾਰ ਲੋਕਾਂ ਨੂੰ ਇਹ ਗੱਲ ਕਹਿੰਦੀ ਹੈ ਕਿ ਜਿਹੜਾ ਹਸਪੀਟਲ ਹੈ, ਇੱਥੇ ਗਰੀਬ ਬੰਦਿਆਂ ਦੀ ਜਿਹੜੀ ਦਵਾਈ ਦੀ ਪਰਚੀ ਉਹ 10 ਰੁਪਏ ਹੈ ਤੇ ਜਿਹੜੀ ਸਕੂਟੀਆਂ ਨੂੰ ਪਰਚੀ ਲਾਈ ਹੈ ਖੜੇ ਕਰਨ ਦੇ ਉਹ 20 ਰੁਪਏ ਹੈ। ਪਹਿਲਾਂ ਤੇ ਇਹ ਆਮ ਲੋਕਾਂ ਤੇ ਪਹਿਲਾਂ ਹੀ ਅਤਿਆਚਾਰ ਕਰਦੀ ਪਈ ਸਰਕਾਰ, ਨੰਬਰ 2 ਤੇ ਹੁਣ ਇਹ ਐਂਡਲੇ ਸਾਲ ਦੇ ਵਿੱਚ ਆਪਣੇ ਲੋਕਾਂ ਦੀਆਂ ਜੇਬਾਂ 'ਚੋਂ 20-20 ਰੁਪਏ ਇਕੱਠੇ ਕਰਨ ਲੱਗ ਪਈ ਹੈ। ਇਹ ਪਹਿਲਾ ਹਸਪੀਟਲ ਹੋਏਗਾ ਪੰਜਾਬ 'ਚ ਜਿੱਥੇ ਪੰਚਾਇਤ ਦੇ ਵਿੱਚ ਮਾਫੀਆ ਨੇ ਇੱਕ ਹਸਪੀਟਲਾਂ ਦੇ ਬਾਹਰ ਪਰਚੀ ਲਾਣੀ ਸ਼ੁਰੂ ਕਰ ਦਿੱਤੀ ਹੈ।
ਉਹਨਾਂ ਦਾ ਕਹਿਣਾ ਵੀ ਸਾਡਾ ਟੈਂਡਰ ਹੋਇਆ।
ਪਹਿਲੀ ਗੱਲ ਤਾਂ ਕਾਨੂੰਨ ਨੂੰ ਪਹਿਲਾਂ ਹੀ ਇਹਨਾਂ ਨੇ ਛਿੱਕੇ ਤੇ ਟੰਗਿਆ ਹੋਇਆ ਪੂਰੇ ਪੰਜਾਬ 'ਚ। ਮੈਨੂੰ ਇੱਕ ਗੱਲ ਦਾ ਜਵਾਬ ਦਿੱਤਾ ਜਾਵੇ, ਭਗਵੰਤ ਮਾਨ ਸਾਹਿਬ ਤੇ ਨਾਲ ਇੱਥੋਂ ਦੇ ਜਿਹੜੇ ਹਲਕਾ ਇੰਚਾਰਜ ਹੈ, ਉਹ ਇਹ ਜਵਾਬ ਦੇਣ ਕਿ ਜਿਹੜੇ ਲੋਕਾਂ ਨੂੰ ਇਹ ਗੱਲ ਕਹਿ ਕੇ ਗੁੰਮਰਾਹ ਕਰਕੇ ਆਏ ਸੀਗੇ ਕਿ ਆਮ ਲੋਕਾਂ ਦੀ ਸਰਕਾਰ ਹੈ, ਕਿ ਇਹ ਆਮ ਲੋਕਾਂ ਤੇ 20-20 ਰੁਪਏ ਜਿਹੜਾ ਇੱਥੇ ਇਹਨਾਂ ਨੇ ਗੁੰਡਾ ਟੈਕਸ ਲਾਇਆ, ਇਹ ਲੋਕਾਂ ਦੀ ਜੇਬ ਚੋਂ ਜਿਹੜਾ ਨਜਾਇਜ਼ ਪੈਸਾ ਮਾਫੀਆ ਦੀ ਜੇਬ 'ਚ ਜਾਣਾ, ਇਹਦਾ ਜ਼ਿੰਮੇਵਾਰ ਕੌਣ ਹੋਊਗਾ ਜੀ? ਪਹਿਲਾ ਹਸਪੀਟਲ ਇੱਕ ਪੰਜਾਬ ਦਾ ਇਹ ਹਾਜੀਪੁਰ ਹੋਊਗਾ ਕਿ ਜਿੱਥੇ ਪੂਰੇ ਪੰਜਾਬ ਦੀਆਂ ਪੰਚਾਇਤਾਂ ਦੇ ਵਿੱਚ ਕਦੀ ਟੈਂਡਰ ਹੋਇਆ? ਦੱਸੋ ਮੈਨੂੰ। ਸਾਡੇ ਹਲਕਾ ਲਾਗੇ ਦਸੂਹਾ ਵੀ ਹੈਗਾ, ਉੱਥੇ ਕਮਾਈ ਦੇਵੀ, ਭੋਲ, ਇੱਧਰ ਸੀਐਸਸੀ ਸੈਂਟਰ ਖੁੱਲੇ ਆ, ਉੱਥੇ ਤਾਂ ਕਿਤੇ ਲੱਗੀ ਨਹੀਂ ਪਰਚੀ। ਠੀਕ ਹੈ, ਇਹ ਕੋਈ ਮਿਊਨਿਸਪਲ ਕਮੇਟੀ ਥੋੜਾ ਹੈ, ਇੱਥੇ ਪੰਚਾਇਤ ਹੈ, ਹਾਜੀਪੁਰ ਇੱਕ ਪੰਚਾਇਤ ਹੈ। ਠੀਕ ਹੈ, ਇਹ ਮਾਫੀਆ ਇੱਥੋਂ ਭਜਾ ਕੇ ਛੱਡਾਂਗੇ। ਪਹਿਲੀ ਗੱਲ, ਅਸੀਂ ਲੋਕਾਂ ਨਾਲ ਧੱਕਾ ਨਹੀਂ ਹੋਣ ਦਾਂਗੇ। ਜੇ ਇਹ ਲੋਕ ਸਾਡੀ ਵਾਰਨਿੰਗ ਨੂੰ ਨਹੀਂ ਸਮਝੇ ਤੇ ਕੱਲ ਤੋਂ ਅਸੀਂ ਇੱਥੇ ਇੱਕ ਧਰਨਾ ਪਰਮਾਨੈਂਟ ਲਾ ਦਿਆਂਗੇ।
ਪਰਮਾਨੈਂਟ ਲੱਗੇਗਾ।